ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਸੁਖਜਿੰਦਰ ਸਿੰਘ ਰੰਧਾਵਾ ਨੂੰ ਮੰਗ ਪੱਤਰ ਦੇਣ ਗਏ ਕਿਸਾਨਾਂ ਨੂੰ ਵੇਖ ਘਰ ਦਾ ਦਰਵਾਜ਼ਾ ਕੀਤਾ ਬੰਦ। ਕਿਸਾਨਾਂ ਨੇ ਮਜਬੂਰਨ ਘਰ ਦੇ ਮੋਹਰੇ ਦਿੱਤਾ ਰੋਸ ਧਰਨਾ। ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਚੁਣੇ ਗਏ ਸੁਖਜਿੰਦਰ ਸਿੰਘ ਰੰਧਾਵਾ ਦੇ ਹਲਕਾ ਡੇਰਾ ਬਾਬਾ ਨਾਨਕ ਅਧੀਨ ਆਉਂਦੇ ਪਿੰਡ ਧਾਰੋਵਾਲੀ ਵਿਖੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਮੰਗ ਪੱਤਰ ਦੇਣ ਗਏ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਪਹੁੰਚਣ ਤੇ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਆਪਣੇ ਘਰ ਦਾ ਦਰਵਾਜ਼ਾ ਬੰਦ ਕਰਵਾ ਦਿੱਤਾ ਗਿਆ। ਜਦੋਂ ਕਿਸਾਨਾਂ ਨੇ ਦਰਵਾਜ਼ੇ ਅੱਗੇ ਬੈਠ ਧਰਨਾ ਦਿੱਤਾ ਤਾਂ ਮਜਬੂਰਨ ਉਹਨਾਂ ਨੂੰ ਦਰਵਾਜ਼ਾ ਖੋਲ੍ਹਣਾ ਪਿਆ ਅਤੇ ਬਾਅਦ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਮੰਗ ਪੱਤਰ ਦਿੱਤਾ। ਇਸ ਮੌਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਹ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਮੰਗ ਪੱਤਰ ਦੇਣ ਗਏ ਸੀ, ਪਰ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਸਾਨ ਜਥੇਬੰਦੀਆਂ ਨੂੰ ਦੇਖ ਦਰਵਾਜ਼ਾ ਬੰਦ ਕਰ ਲਿਆ ਗਿਆ। ਉਹਨਾਂ ਨੇ ਰੋਸ ਪ੍ਰਗਟਾਵਾ ਕੀਤਾ ਕਿ ਇਹ ਆਗੂ ਅਡਾਨੀਆਂ ਅੰਬਾਨੀਆਂ ਨੂੰ ਵੇਖ ਹੀ ਦਰਵਾਜ਼ਾ ਖੋਲ੍ਹਦੇ ਹਨ, ਜਦ ਕਿ ਆਮ ਲੋਕਾਂ ਲਈ ਦਰਵਾਜ਼ੇ ਬੰਦ ਕਰ ਦਿੰਦੇ ਹਨ। ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਨੇ ਇਹ ਦੇਖ ਲਓ ਉਹਨਾਂ ਦਾ ਅੱਜ ਹਿੰਦੁਸਤਾਨ 'ਚ, ਪੂਰੇ ਹਿੰਦੁਸਤਾਨ 'ਚ ਇਹ ਪਤਾ ਸੀ ਵੀ ਸੰਯੁਕਤ ਮੋਰਚੇ ਨੇ ਅੱਜ ਦੇ ਦਿਨ ਮੰਗ ਪੱਤਰ ਦੇਣੇ ਨੇ। ਇਹਨਾਂ ਦਾ ਰੋਲ ਵੀ ਕੋਈ ਨਹੀਂ, ਇਹਨਾਂ ਸਿਰਫ ਮੰਗ ਪੱਤਰ ਲੈ ਕੇ ਆਪਣੇ ਸੈਸ਼ਨ 'ਚ ਦੇਣੇ ਸੀ। ਇਹ ਉਹਨੂੰ ਵੀ ਚੰਗਾ ਨਹੀਂ ਸਮਝਦੇ।
ਇਹਨਾਂ ਨਾਲ ਪਹਿਲਾਂ ਵੀ ਇਹਨਾਂ ਨੂੰ ਪਤਾ ਸੀ, ਕਿਉਂਕਿ ਖਬਰ ਬੜੇ ਚਿਰ ਦੀ ਚੱਲ ਰਹੀ ਹੈ, ਬਾਕੀ ਲੀਡਰਾਂ ਵੀ ਤੁਹਾਨੂੰ ਦੱਸਿਆ, ਹੁਣ ਵੀ ਇਹਨਾਂ ਨਾਲ ਗੱਲ ਹੋਈ ਹੈ ਵੀ ਅੱਜ ਮੰਗ ਪੱਤਰ ਦੇਣ ਆਉਣਾ ਹੈ, ਪਰ ਫਿਰ ਵੀ ਇਹਨਾਂ ਨੇ ਗੇਟ ਵੀ ਬੰਦ ਰੱਖਿਆ। ਹੁਣ ਤੁਹਾਡੇ ਜ਼ੋਰ ਅੱਗੇ ਇਹਨਾਂ ਗੇਟ ਖੋਲ੍ਹਿਆ, ਉਦਾਂ ਇਹਨਾਂ ਗੇਟ ਵੀ ਨਹੀਂ ਖੋਲ੍ਹਣਾ। ਇਹਦਾ ਮਤਲਬ ਜੇ ਆਮ ਬੰਦਾ ਇਹਨਾਂ ਦੇ ਘਰ ਕੋਈ ਆਉਂਦਾ ਹੈ ਤੇ ਕਿਹਦੇ ਐਮਪੀ ਬਣੇ ਨੇ? ਇਹ ਲੋਕਾਂ ਦੇ ਬਣੇ ਨੇ ਐਮਪੀ ਕਿ ਉਹ ਉਹਨਾਂ ਦੇ ਬਣੇ ਨੇ, ਲੀਡਰਾਂ ਦੇ ਜਾਂ ਅੰਬਾਨੀਆਂ ਅਡਾਨੀਆਂ ਦੇ ਬਣ ਗਏ ਨੇ? ਵੀ ਜੇ ਉਹ ਆਉਣਗੇ ਤੇ ਉਹਨਾਂ ਦੀਆਂ ਗੱਡੀਆਂ ਸਿੱਧੀਆਂ ਅੰਦਰ, ਜੇ ਕਿਸਾਨ ਮਜ਼ਦੂਰ ਅੱਜ ਆਏ ਆ ਤੇ ਇਹਨਾਂ ਦਰਵਾਜ਼ੇ ਬੰਦ ਕਰ ਲਏ। ਹੁਣ ਜ਼ੋਰ ਨਾਲ ਜੇ ਖੁੱਲ੍ਹ ਗਿਆ ਤੇ ਹੁਣ ਵੀ ਮੇਰੇ ਖਿਆਲ ਨਾਲ ਹੁਣ ਆਪ ਨਹੀਂ ਆ ਰਹੇ।
ਆਪ ਹੈ ਹੀ ਨਹੀਂ ਇੱਥੇ, ਆਪ ਹੈ।
ਆਪ ਇੱਥੇ ਹੈ ਨਹੀਂ ਆ ਕੋਈ ਉਹਨਾਂ ਦਾ ਪੀਏ।
ਉਹ ਹੈਗੇ ਆ, ਉਹ ਹੈਗੇ ਆ।
ਇਹਨਾਂ ਨੂੰ ਚਾਹੀਦਾ ਸੀ ਕਿ ਪਹਿਲਾਂ ਇੱਥੇ ਬਹਿੰਦੇ ਕੋਈ।
ਜੇ ਸੰਯੁਕਤ ਮੋਰਚੇ ਦੀ
ਅਸੀਂ ਇਹਨਾਂ ਨਾਲ ਕੋਈ ਲੜਨ ਥੋੜ੍ਹਾ ਆਏ, ਅੱਜ ਕੋਈ ਧਰਨਾ ਦੇਣ ਨਹੀਂ ਆਏ, ਅਸੀਂ ਸਿਰਫ ਇਹਨਾਂ ਨੂੰ ਮੰਗ ਪੱਤਰ ਦੇਣ ਆਏ ਹਾਂ। ਸਗੋਂ ਇਹਨਾਂ ਨੂੰ ਆਪਾਂ ਆਪਣੀਆਂ ਮੰਗਾਂ ਦੱਸਣ ਹੀ ਆਏ ਹਾਂ, ਕਿਸਾਨਾਂ ਮਜ਼ਦੂਰਾਂ ਦੀਆਂ ਕੀ ਮੰਗਾਂ ਵਾ। ਮੰਗਾਂ ਵੀ ਸਾਡੀਆਂ ਕੁਝ ਨਹੀਂ, ਅਸੀਂ ਆਪਣਾ ਰੇਟ ਮੰਗਦੇ ਹਾਂ ਵੀ ਵਾਜਬ ਰੇਟ ਦੇ ਦਿਓ। ਉਹਨੂੰ ਐਮਐਸਪੀ ਦਾ ਨਾਂ ਦਿੱਤਾ ਹੈ, ਐਮਐਸਪੀ ਅਸੀਂ ਕਹਿੰਦੇ ਉਹਦਾ ਗਰੰਟੀ ਕਾਨੂੰਨ ਬਣਾਓ, C2+50 ਨਾ ਦਿਓ। ਉਹ ਕਹਿਣ ਨੂੰ ਐਮਐਸਪੀ C2+50 ਆ, ਪਰ ਹੈ ਤੇ ਅਸੀਂ ਆਪਣਾ ਹੱਕ ਮੰਗਦੇ ਆ ਨਾ ਵੀ ਜੋ ਆਪਾਂ ਮਿਹਨਤ ਕਰਦੇ, ਸਾਡੀ ਮਿਹਨਤ ਦਾ ਤੁਸੀਂ ਮੁੱਲ ਦਿਓ ਪੂਰਾ।
ਕਿਸਾਨਾਂ ਮਜ਼ਦੂਰਾਂ ਦਾ ਅਸੀਂ ਕਰਜ਼ਾ ਮਾਫ ਕਰਨ ਲਈ ਕਹਿੰਦੇ ਆ। ਮਜ਼ਦੂਰਾਂ ਦਾ ਅਸੀਂ ਕਹਿੰਦੇ ਕਿ ਨਰੇਗਾ ਦੇ ਵਿੱਚ ਉਹਨਾਂ ਨੂੰ 12 ਮਹੀਨੇ ਪੂਰੀ ਦਿਹਾੜੀ ਦਿਓ ਔਰ ਉਹਨਾਂ ਨੂੰ 600 ਤੋਂ ਵੱਧ ਦਿਹਾੜੀ ਦਿਓ। ਉਹਨਾਂ ਨੂੰ ਦਿਹਾੜੀ ਵੀ ਕੁਝ ਨਹੀਂ ਮਿਲ ਰਹੀ ਔਰ ਉਹ ਵੀ 1-2 ਮਹੀਨੇ ਦਿੰਦੇ ਨੇ, ਉਹ ਵੀ ਲੀਡਰ ਹੀ ਖਾ ਜਾਂਦੇ ਨੇ। ਉਹ ਵੀ ਮੇਰੇ ਖਿਆਲ ਨਾਲ ਲੀਡਰ ਹੀ ਖਾ ਜਾਂਦੇ ਨੇ, ਉਹਨਾਂ ਦੇ ਸਿਰਫ ਕਾਗਜ਼ਾਂ 'ਚ ਹੀ ਭਰ ਕੇ, ਤੇ ਮਜ਼ਦੂਰਾਂ ਨੂੰ ਕੱਖ ਨਹੀਂ ਮਿਲਦਾ, ਕਿਸਾਨਾਂ ਨੂੰ ਕੱਖ ਨਹੀਂ ਮਿਲਦਾ। ਜੇ ਅੱਜ ਇਹ ਬਣ ਗਏ ਨੇ, ਬਣਾਏ ਅਸੀਂ ਆ। 150 ਤੋਂ ਵੱਧ ਜਿਹੜੇ ਬੀਜੇਪੀ ਜਿਹੜੀਆਂ ਸੀਟਾਂ ਹਾਰੀ ਆ, ਉਹ ਅਸੀਂ ਮੰਗ ਪੱਤਰ 'ਚ ਵੀ ਲਿਖਿਆ ਵਾ ਕਿ ਉਹ ਜਿਹੜੀਆਂ 150 ਤੋਂ ਵੱਧ, ਇੱਕ ਮਿੰਟ ਯਾਰ, 150 ਤੋਂ ਵੱਧ ਜਿਹੜੀਆਂ ਸੀਟਾਂ ਹਾਰੀ ਆ ਬੀਜੇਪੀ, ਉੱਥੇ ਹਾਰੀ ਆ ਜਿੱਥੇ ਜਿੱਥੇ ਕਿਸਾਨ ਮਜ਼ਦੂਰ ਯੂਨੀਅਨ ਹੈਗੀ ਸੀ।
ਕੋਈ ਬੰਦਾ ਪਾਣੀ ਨਾ ਪੀਏ।
ਤੇ ਜੇ ਅੱਜ ਇਹ ਹਾਰ ਜਿੱਤੇ ਸਾਡੇ ਕਰਕੇ ਆ, ਤੇ ਫਿਰ ਸਾਡੀ ਗੱਲ ਹੀ ਨਾ ਸੁਣਨਗੇ ਤੇ ਅਗਾੜੀ ਵੀ ਟਾਈਮ ਆ ਹੀ ਜਾਣਾ, ਫਿਰ ਇਹ ਕਿੱਦਾਂ ਰਾਜ ਕਰ ਲੈਣਗੇ? ਇਦਾਂ ਦਰਵਾਜ਼ੇ ਬੰਦ ਕਰਕੇ ਇਹ ਸਾਨੂੰ ਨਾ ਵੜਨ ਦੇਣਗੇ, ਇਹ ਫਿਰ ਨਿਕਲ ਜਾਣਗੇ। ਇਹ ਕਿੱਦਾਂ ਨਿਕਲ ਜਾਣਗੇ? ਜੇ ਸਾਨੂੰ ਨਾ ਵੜਨ ਦੇਣਗੇ, ਇਹ ਵੀ ਨਹੀਂ ਨਿਕਲ ਸਕਣਗੇ। ਇਹ ਸਾਡਾ ਮੰਗ ਪੱਤਰ ਲੈਣਗੇ ਤੇ ਫੇਰ ਹੀ ਘਰੋਂ ਜਾ ਸਕਣਗੇ। ਸੋ ਇਸ ਕਰਕੇ ਸਾਡੀ ਇਹਨਾਂ ਨੂੰ ਹਜੇ ਵੀ ਅਸੀਂ ਇਹਨਾਂ ਨੂੰ ਕਹਿੰਦੇ ਆ ਕਿ ਸਹੀ ਤਰੀਕੇ ਨਾਲ ਆ ਕੇ ਮੰਗ ਪੱਤਰ ਲੈ ਲਓ, ਨਹੀਂ ਤੇ ਫਿਰ ਅਸੀਂ ਇੱਥੇ ਧਰਨਾ ਲਾਵਾਂਗੇ। ਫਿਰ ਜਿੰਨਾ ਚਿਰ ਮੰਤਰੀ ਨਹੀਂ ਆਉਂਦਾ ਉਹਨਾਂ, ਜਿੰਨਾ ਚਿਰ ਐਮਪੀ ਨਹੀਂ ਆਉਂਦਾ, ਓਨਾ ਚਿਰ ਧਰਨਾ ਲੱਗਾ ਰਹੂਗਾ। ਫਿਰ ਆਉਣਾ ਪਊਗਾ ਜਿੱਥੇ ਵੀ ਹੋਊਗਾ, ਨਹੀਂ ਤੇ ਸਹੀ ਤਰੀਕੇ ਨਾਲ ਮੰਗ ਪੱਤਰ ਲਏ, ਉਹਨਾਂ ਦਾ ਪੀਏ ਆ ਕੇ ਮੰਗ ਪੱਤਰ ਲਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ 2।